ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ 24ਵੇਂ ਐਪੀਸੋਡ ਵਿੱਚ ਆਪ ਜੀ ਦਾ ਸਵਾਗਤ ਹੈ। ਜਪੁ ਜੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਅੱਜ ਆਪਾਂ 24ਵੀਂ ਪੌੜੀ ਦੀ ਸੰਖੇਪ ਵਿਚਾਰ ਸਾਂਝੀ ਕਰਨੀ ਹੈ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਵਿਚਾਰ ਨਾਲ ਜੁੜਦੇ ਹਾਂ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਣੈ ਦੇਣ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ, ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਣ ਕੇਤੇ ਬਿਲ ਲਾਹੇ, ਤਾ ਕੇ ਅੰਤ ਨ ਪਾਏ ਜਾਹੇ। ਇਹੋ ਅੰਤ ਨ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਭਰਮ ਦੇ ਪਰਦੇ ਖੋਲ੍ਹ ਰਹੇ ਹਨ ਕਿ ਮਤਾਂ ਕੋਈ ਇਨਸਾਨ ਜੇ ਥੋੜ੍ਹਾ ਵਿਦਵਾਨ ਹੋ ਗਿਆ ਹੈ ਤਾਂ ਇਸ ਭੁਲੇਖੇ ਵਿੱਚ ਰਹੇ ਕਿ ਜੋ ਮੈਂ ਬਿਆਨ ਕਰ ਸਕਦਾ ਹਾਂ, ਉੱਥੇ ਤੱਕ ਹੀ ਕੁਦਰਤ ਹੈ, ਉੱਥੇ ਤੱਕ ਹੀ ਕਾਦਰ ਹੈ, ਬਸ ਇੱਥੇ ਅੰਤ ਆ ਗਿਆ। ਨਹੀਂ, ਜਿੰਨਾ ਜਿੰਨਾ ਕੋਈ ਗਹਿਰਾਈ ਤੱਕ ਗਿਆ ਹੈ, ਓਨਾ ਉਸ ਨੂੰ ਆਖਣਾ ਪਿਆ ਹੈ। ਵੱਡੇ ਤੋਂ ਵੱਡੇ ਸਾਇੰਸਦਾਨ ਦੇ ਮੂੰਹ ਵਿੱਚੋਂ ਵੀ ਇਹ ਬੋਲ ਨਿਕਲੇ ਕਿ ਸਮੁੰਦਰ ਵਿੱਚ ਤਾਂ ਜਵਾਹਰਾਤ ਭਰੇ ਪਏ ਨੇ, ਮੋਤੀ ਮੂੰਗੇ ਭਰੇ ਪਏ ਨੇ, ਲੇਕਿਨ ਮੈਂ ਅਜੇ ਤੱਕ ਕਿਨਾਰੇ ਤੇ ਕੇਵਲ ਘੋਗਾ ਹੀ ਚੁੱਕ ਸਕਿਆ।
ਸਾਰੀ ਰਿਸਰਚ ਦੇ ਐਂਡ ਤੇ ਜ਼ਿੰਦਗੀ ਭਰ ਦਾ ਨਿਚੋੜ ਘੋਗੇ ਹੀ ਚੁਣ ਸਕਿਆ। ਕੋਈ ਅੰਤ ਨਹੀਂ, ਨਾ ਕਾਦਰ ਦਾ ਨਾ ਕੁਦਰਤ ਦਾ। ਸਿਫਤਾਂ ਜਿੰਨੀਆਂ ਕਹੋਗੇ ਉਹ ਸਾਡੇ ਜੀਵਨ ਦਾ ਹਿੱਸਾ ਬਣ ਜਾਣ, ਮੁਬਾਰਕ ਹੈ, ਚੰਗੀ ਗੱਲ ਹੈ। ਉਹੀ ਗੁਣ ਨਿਰਭਉ ਜਪੈ ਸਗਲ ਭਉ ਮਿਟੈ ਦੀ ਅਵਸਥਾ ਬਣ ਜਾਏ ਤਾਂ ਨਿਰਭਉ ਆਖਣ ਦਾ ਵੀ ਸਵਾਦ ਆਇਆ। ਪਰ ਸਿਫਤਾਂ ਨਾਲ ਅੰਤ ਨਹੀਂ ਪਾਇਆ ਜਾਣਾ, ਲੱਖ ਬਿਆਨ ਕਰੀਏ। ਅੰਤ ਨ ਸਿਫਤੀ ਕਹਿਣ ਨ ਅੰਤ। ਸਾਡੇ ਕਹਿਣ ਦੀ ਸਮਰੱਥਾ ਕਿੰਨੀ ਕੁ ਹੈ? ਬਹੁਤ ਛੋਟੇ ਜੀਵ ਹਾਂ ਅਸੀਂ ਉਸ ਮਾਲਕ ਦੇ ਸਾਹਮਣੇ। ਲੱਖ ਬਿਆਨ ਕਰੀਏ ਪਰ ਅੰਤ ਨਹੀਂ ਆਵੇਗਾ। ਅੰਤ ਨਾ ਕਰਨਾ ਦੇਣ ਨਾ ਅੰਤ, ਨਾ ਉਸ ਦੇ ਕਰਮ ਕੀਤੇ ਦਾ, ਰਚਨਾ ਰਚੀ ਦਾ ਕੋਈ ਅੰਤ ਹੈ। ਦਾਤਾਂ ਕਿੰਨੀਆਂ ਦੇ ਰਿਹਾ ਹੈ ਉਹ ਵੀ ਬੇਅੰਤ ਨੇ। ਦਾਤਾਂ ਦੇਖਣ ਦੀ ਜਾਚ ਆਉਣੀ ਚਾਹੀਦੀ ਹੈ, ਬਸ ਫਰਕ ਇੰਨਾ ਹੈ। ਅਸੀਂ ਦਾਤ ਸਮਝਨੇ ਹਾਂ, ਦੌਲਤ ਵਧੇਰੇ ਮਿਲ ਜਾਏ ਤਾਂ ਇਹ ਦਾਤ, ਵੱਡੇ ਰੁਤਬੇ ਤੇ ਪਹੁੰਚ ਜਾਈਏ ਤਾਂ ਆਖ ਦਈਏ ਇਹ ਦਾਤ। ਫਿਰ ਵੀ ਕਿਤੇ ਕਿਤੇ ਸ਼ੁਕਰਾਨੇ ਦਾ ਖਿਆਲ ਆ ਜਾਏ ਤੇ ਆ ਜਾਏ, ਨਹੀਂ ਤੇ ਮਨੁੱਖ ਸ਼ੁਕਰਾਨੇ ਵੱਲੋਂ ਬੜਾ ਅਵੇਸਲਾ ਰਹਿੰਦਾ ਹੈ। ਜਿਨ੍ਹਾਂ ਨੂੰ ਸੁਰਤ ਟਿਕਾਉਣ ਦੀ ਜਾਚ ਆਈ, ਉਹਨਾਂ ਧਨ ਦੇ ਅੰਬਾਰਾਂ ਵੱਲ ਖਿਆਲ ਕਰਨ ਦੇ ਥਾਂ ਸਭ ਤੋਂ ਪਹਿਲਾਂ ਮੂਲ ਸਰੋਤ ਨੂੰ ਦੇਖਿਆ, ਮੇਰੀ ਜ਼ਿੰਦਗੀ ਦਾ ਮੂਲ ਕੀ ਹੈ। ਜੀਵਨ ਚੱਲ ਰਿਹਾ ਹੈ ਕਿਉਂਕਿ ਸਵਾਸ ਚੱਲ ਰਹੇ ਨੇ, ਤੇ ਸਵਾਸ ਮੁੱਲੋਂ ਤਾਂ ਅਸੀਂ ਖਰੀਦੇ ਨਹੀਂ। ਇਹ ਦਾਤ ਕਿਸ ਨੇ ਦਿੱਤੀ ਹੈ ਕਿ ਸਾਹ ਲੈਣ ਲਈ ਆਕਸੀਜਨ ਦੀ ਜ਼ਰੂਰਤ ਹੈ ਤੇ ਉਸ ਕਾਦਰ ਨੇ ਬਿਰਛ ਪੈਦਾ ਕਰ ਦਿੱਤੇ ਨੇ। ਉਹ ਕੰਮ ਹੀ ਇਹ ਕਰ ਰਹੇ ਨੇ, ਸਾਡੇ ਲਈ ਆਕਸੀਜਨ ਬਣਾ ਰਹੇ ਨੇ। ਕਿੱਡਾ ਵੱਡਾ ਕਾਰੋਬਾਰ ਹੈ ਉਹਨਾਂ ਦਾ। ਅਸੀਂ ਸਾਹ ਲੈ ਕੇ ਜਦੋਂ ਬਾਹਰ ਵਾਪਸ ਕੱਢਨੇ ਆ, ਕਾਰਬਨ ਡਾਈਆਕਸਾਈਡ ਛੱਡੀ ਦੀ ਹੈ, ਉਸ ਨੂੰ ਉਹ ਭੋਜਨ ਬਣਾ ਲੈਂਦੇ ਨੇ ਬਿਰਛ। ਇਹ ਦਾਤ ਨਹੀਂ ਤਾਂ ਹੋਰ ਕੀ ਹੈ? ਨਿਰੰਕਾਰ ਦੀਆਂ ਦਾਤਾਂ ਨੂੰ ਦੇਖਣਾ ਹੋਵੇ ਤਾਂ ਸਭ ਤੋਂ ਪਹਿਲਾਂ ਆਪਣੇ ਮਨੁੱਖੀ ਜੀਵਨ ਨੂੰ ਦੇਖੋ। ਨਿਰੰਕਾਰ ਨੇ ਇਹ ਜੀਵਨ ਬਖਸ਼ਿਆ, ਇਸ ਦਾ ਕੋਈ ਮੁੱਲ ਥੋੜੀ ਦਿੱਤਾ ਜਾ ਸਕਦਾ ਹੈ। ਪੰਜ ਤੱਤਾਂ ਦੇ ਪੁਤਲੇ ਹਾਂ ਸਾਰੇ, ਬੇਸਿਕ ਗੱਲ। ਲੇਕਿਨ ਇੱਕ ਬੰਦੇ ਦੇ ਵੀ ਅੰਗੂਠੇ ਦੇ ਨਿਸ਼ਾਨ, ਹੱਥ ਦੇ ਨਿਸ਼ਾਨ, ਮਸਤਕ ਦੇ ਨਿਸ਼ਾਨ ਦੂਜੇ ਨਾਲ ਨਹੀਂ ਮਿਲਦੇ। ਹਰ ਇੱਕ ਨੂੰ ਉਸਨੇ ਕਿੰਨੀ ਕਾਰਾਗਰੀ ਨਾਲ ਰਚਿਆ ਹੈ।
ਉਸ ਦੇ ਕਰਨ ਦਾ ਕੋਈ ਅੰਤ ਨਹੀਂ। ਇਹ ਪੰਜ ਤੱਤਾਂ ਦੇ ਪੁਤਲੇ ਵਿੱਚ ਇੱਕ ਬ੍ਰੇਨ ਧਰ ਦਿੱਤਾ ਹੈ। ਕਿਵੇਂ ਕਿਵੇਂ ਇੰਤਜ਼ਾਮ ਕੀਤਾ। ਅੱਖਾਂ ਸੁਣਦੀਆਂ ਨਹੀਂ, ਦੇਖਦੀਆਂ ਨੇ, ਕੰਨ ਦੇਖਦੇ ਨਹੀਂ, ਸੁਣਦੇ ਨੇ। ਤੁਸੀਂ ਹੱਥ ਤੇ ਪਦਾਰਥ ਰੱਖ ਕੇ ਬੈਠੇ ਰਹੋ, ਕਿਸੇ ਸਵਾਦ ਦਾ ਪਤਾ ਨਹੀਂ ਲੱਗਦਾ, ਮਿੱਠਾ ਹੈ, ਕੌੜਾ ਹੈ, ਨਮਕੀਨ ਹੈ, ਖੱਟਾ ਹੈ। ਜ਼ਬਾਨ ਟੱਚ ਕਰਦੀ ਹੈ, ਉਸੇ ਵੇਲੇ ਦਿਮਾਗ ਤੱਕ ਮੈਸੇਜ ਚਲਾ ਜਾਂਦਾ ਹੈ ਕਿ ਸਵਾਦ ਇਹ ਹੈ। ਫਿਰ ਹਰ ਇੱਕ ਦਾ ਬ੍ਰੇਨ ਅਲੱਗ ਬਣਾ ਦਿੱਤਾ। ਮੇਰਾ ਸੋਚਣ ਦਾ ਆਪਣਾ ਢੰਗ, ਤੁਹਾਡਾ ਆਪਣਾ ਢੰਗ। ਹਰ ਆਦਮੀ ਹੀ ਨਹੀਂ, ਆਦਮੀ ਦਾ ਹਰ ਪੁਰਜ਼ਾ ਯੂਨੀਕ ਹੈ, ਹਰ ਪਾਰਟ। ਇਹ ਕੋਈ ਛੋਟੇ ਕਾਰੀਗਰ ਦਾ ਕੰਮ ਨਹੀਂ। ਕਿਵੇਂ ਅੰਤ ਲੱਭ ਲਵਾਂਗੇ ਕਿ ਉਸਨੇ ਇਹ ਰਚਨਾ ਕਿਵੇਂ ਰਚੀ, ਕਿਸ ਤਰ੍ਹਾਂ ਦੀ ਰਚੀ? ਅੰਤ ਨਾ ਕਰਣੈ, ਦੇਣ ਨਾ ਅੰਤ। ਨਾ ਦਾਤਾਂ ਦੇਣ ਵਿੱਚ ਕੋਈ ਉਸ ਦਾ ਅੰਤ ਪਾ ਸਕਦਾ ਹੈ ਕਿ ਇਹ ਇਹ ਚੀਜ਼ਾਂ ਦਿੰਦਾ ਹੈ, ਕਿੰਨੀਆਂ ਗਿਣ ਲਵਾਂਗੇ। ਮੈਂ ਹੁਣੇ ਜ਼ਿਕਰ ਕੀਤਾ, ਸਾਹ ਚੱਲ ਰਹੇ ਨੇ, ਜ਼ਿੰਦਗੀ ਹੈ, ਅਸੀਂ ਮੁੱਲ ਨਹੀਂ ਖਰੀਦੇ। ਦੇਖਨੇ ਹਾਂ, ਇਹ ਅੱਖਾਂ ਅੰਦਰ ਸ਼ਕਤੀ ਕਿਸੇ ਤਾਕਤ ਨੇ ਭਰੀ ਹੈ ਨਾ। ਕੰਨਾਂ ਦਾ ਮੁੱਲ ਉਦੋਂ ਪਤਾ ਲੱਗਦਾ ਹੈ ਜਦੋਂ ਸੁਣਨੋਂ ਹਟ ਜਾਏ। ਅੱਖੀਂ ਦੇਖ ਪਤੀਣੀਆਂ ਹੋ ਜਾਣ, ਬਾਬਾ ਫਰੀਦ ਜੀ ਨੇ ਆਖਿਆ ਨਾ, ਫਰੀਦਾ ਅੱਖੀਂ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ। ਤੇ ਜਦੋਂ ਅਵਸਥਾ ਇਸ ਤਰ੍ਹਾਂ ਦੀ ਬਣ ਜਾਏ, ਉਦੋਂ ਇਹਨਾਂ ਇੰਦਰੀਆਂ ਦੀ ਹੈਸੀਅਤ ਕੀ ਸੀ ਖਿਆਲ ਵਿੱਚ ਆਉਂਦੀ ਹੈ। ਤੇ ਜਿੰਨਾ ਚਿਰ ਇਹ ਤਾਕਤਾਂ ਕੋਲ ਨੇ, ਸਾਨੂੰ ਵਰਤਣੀਆਂ ਵੀ ਨਹੀਂ ਆਉਂਦੀਆਂ ਤੇ ਦੇਣ ਵਾਲੇ ਦਾ ਸ਼ੁਕਰਾਨਾ ਵੀ ਨਹੀਂ ਕਰਦੇ। ਉਸਨੇ ਸਾਨੂੰ ਦਿਮਾਗ ਦਿੱਤਾ ਜੋ ਦੂਰ ਤੱਕ ਦੀ ਸੋਚਣ ਦੇ ਸਮਰੱਥ ਹੈ, ਪਰ ਅੰਤ ਨਹੀਂ ਪਾ ਸਕਾਂਗੇ ਕੀ ਕੁਝ ਉਸਨੇ ਦਿੱਤਾ ਹੈ। ਗਿਣਤੀ ਕਰਦੇ ਰਹੋ, ਲਿਖਦੇ ਰਹੋ, ਪੜ੍ਹਦੇ ਰਹੋ, ਅੰਤ ਆਉਣ ਵਾਲਾ ਨਹੀਂ। ਅੰਤ ਨਾ ਵੇਖਣ, ਸੁਣਨ ਨਾ ਅੰਤ। ਵੇਖ ਵੇਖ ਕੇ ਵੀ ਕਾਇਨਾਤ ਪੂਰੀ ਨੂੰ ਕੌਣ ਜਾਣ ਲਵੇਗਾ? ਕਾਦਰ ਦੀ ਤਾਂ ਗੱਲ ਹੀ ਇੱਕ ਪਾਸੇ। ਸੁਣੋ, ਸਿਫਤ ਸੁਣੋ, ਚੰਗਾ ਹੈ, ਕਿਉਂਕਿ ਕੰਨਾਂ ਰਾਹੀਂ ਮਨੁੱਖ ਜੋ ਸੁਣਦਾ ਹੈ, ਹੌਲੀ ਹੌਲੀ ਉਹ ਮਨੁੱਖ ਦੇ ਜੀਵਨ ਵਿੱਚ ਆਦਤ ਬਣ ਕੇ ਵਸ ਜਾਂਦਾ ਹੈ। ਉਸ ਦੀ ਸਿਫਤ ਸੁਣੋ, ਚੰਗੀ ਗੱਲ ਹੈ, ਪਰ ਸੁਣ ਸੁਣ ਕੇ ਵੀ ਕੋਈ ਅੰਤ ਨਹੀਂ ਪਾ ਸਕਿਆ, ਨਾ ਵੇਖ ਕੇ ਅੰਤ ਪਾ ਸਕਿਆ ਹੈ। ਅੰਤ ਨਾ ਜਾਪੈ ਕਿਆ ਮਨ ਮੰਤ, ਇਹ ਗੱਲ ਤਾਂ ਹੋਰ ਵੀ ਪਰੇ ਦੀ ਹੈ।
ਘੱਟੋ ਘੱਟ ਕੁਦਰਤ ਦੇ ਪਦਾਰਥ ਦੇਖਦੇ ਹਾਂ ਅਸੀਂ, ਸਾਨੂੰ ਆਵਾਜ਼ਾਂ ਵੀ ਸੁਣਦੀਆਂ ਨੇ, ਬੇਸ਼ੱਕ ਇੱਕ ਸੀਮਾ ਵਿੱਚ। ਮਨੁੱਖ ਦੇ ਸੁਣਨ ਦੀ ਇੱਕ ਹੱਦ ਹੈ। ਵਿਗਿਆਨਕਾਂ ਨੇ ਜਿਸ ਵੇਲੇ ਸਾਊਂਡ ਨੂੰ ਮਾਪਿਆ ਹੈ ਨਾ, ਉਹ ਹਰਟਸ ਵਿੱਚ ਮਾਪਦੇ ਨੇ, ਤੇ ਮਨੁੱਖ ਦੀ ਸੁਣਨ ਦੀ ਸਮਰੱਥਾ 20 ਹਰਟਸ ਤੋਂ ਲੈ ਕੇ 20,000 ਹਰਟਸ ਦੇ ਵਿੱਚ ਹੈ, ਇਸ ਤੋਂ ਵੱਧ ਨਹੀਂ। ਕੁੱਤੇ ਦੀ ਸੁਣਨ ਦੀ ਸਮਰੱਥਾ ਸਾਡੇ ਨਾਲੋਂ ਕਿਤੇ ਵੱਧ ਹੈ, ਉਹ 65,000 ਹਰਟਸ ਤੱਕ ਸੁਣ ਸਕਦਾ ਹੈ ਜੋ ਆਦਮੀ ਨੂੰ ਸੁਣਾਈ ਨਾ ਦੇਵੇ। ਮੈਂ ਹੋਰ ਪੜ੍ਹ ਕੇ ਹੈਰਾਨ ਹੋਇਆ, ਹਾਥੀ ਜਦੋਂ ਆਪਸ ਵਿੱਚ ਗੁਫ਼ਤਗੂ ਕਰਦੇ ਨੇ, ਗੱਲਬਾਤ ਕਰਦੇ ਨੇ, ਇੰਜ ਕਹਿ ਲਓ, ਉਸ ਵੇਲੇ ਉਹ 20 ਹਰਟਸ ਤੱਕ ਸਿਰਫ ਆਵਾਜ਼ ਕੱਢਦੇ ਨੇ, ਨਾਲ ਬੈਠੇ ਕਿਸੇ ਨੂੰ ਪਤਾ ਹੀ ਨਹੀਂ। ਮਨੁੱਖ 20 ਤੋਂ ਉੱਪਰ ਸੁਣਦਾ ਹੈ। ਕਿਆ ਕੁਦਰਤ ਦੇ ਕਰਿਸ਼ਮੇ ਹਨ, ਕੋਈ ਅੰਤ ਨਹੀਂ। ਬਾਜ ਦੀ ਅੱਖ ਮਨੁੱਖ ਨਾਲੋਂ ਕਿਤੇ ਤੇਜ਼ ਹੈ। ਲੇਕਿਨ ਜੋ ਕੁਝ ਵੀ ਅਸੀਂ ਸੁਣ ਸਕਨੇ ਹਾਂ, ਉਹ ਸਾਡੀ ਜ਼ਰੂਰਤ ਮੁਤਾਬਕ ਮੋਰ ਦੈਨ ਅਨਫ ਹੈ, ਲੋੜ ਤੋਂ ਕਿਤੇ ਵੱਧ ਹੈ। ਬਹੁਤ ਆਵਾਜ਼ਾਂ ਨੇ ਜੋ ਸਾਨੂੰ ਸੁਣਦੀਆਂ ਨਹੀਂ, ਨਹੀਂ ਤਾਂ ਆਦਮੀ ਪਾਗਲ ਹੋ ਜਾਏ। ਆਵਾਜ਼ਾਂ ਹਨ, ਸਾਊਂਡਸ ਹਨ ਇਸ ਵਾਯੂ ਮੰਡਲ ਵਿੱਚ, ਲੇਕਿਨ ਸਾਡੇ ਕੰਨ ਨਹੀਂ ਸੁਣਦੇ। ਇਹ ਚੰਗਾ ਹੀ ਹੈ। ਸੁਣਨ ਦੀ ਵੀ ਸੀਮਾ ਹੈ ਸਾਡੀ। ਅਸੀਮ, ਜਿਸ ਦੀ ਕੋਈ ਸੀਮਾ ਨਹੀਂ, ਉਸ ਦਾ ਅੰਤ ਅਸੀਂ ਸੁਣ ਕੇ, ਵੇਖ ਕੇ, ਬੋਲ ਕੇ ਕਿਵੇਂ ਪਾ ਸਕਦੇ ਹਾਂ? ਅੰਤ ਨਾ ਵੇਖਣ, ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ। ਇਹ ਤਾਂ ਹੋਰ ਗਹਿਰੀ ਬਾਤ ਹੈ। ਮਨ ਵਿੱਚ ਉਸ ਦੇ ਕੀ ਹੈ ਸਲਾਹ, ਉਹਨੇ ਕਿਸੇ ਨਾਲ ਸਾਂਝੀ ਥੋੜ੍ਹੀ ਕਰਨੀ ਹੈ ਕਿ ਮਸ਼ਵਰਾ ਕਰਕੇ ਫਿਰ ਕਿਸੇ ਕੰਮ ਨੂੰ ਅੰਜਾਮ ਦੇਣਾ ਹੈ। ਨਹੀਂ, ਹਰ ਜੋ ਕਿਛ ਕਰੇ ਸੋ ਆਪੇ ਆਪੇ, ਉਹ ਪੂਛ ਨਾ ਕਿਸੈ ਕਰੇ ਵਿਚਾਰ। ਉਹ ਜੋ ਕਰਦਾ ਹੈ ਆਪ ਕਰਦਾ ਹੈ, ਕਿਸੇ ਨੂੰ ਪੁੱਛ ਕੇ ਸਲਾਹ ਮਸ਼ਵਰਾ ਕਰਕੇ ਫੇਰ ਨਹੀਂ ਕਰਦਾ। ਇਸ ਲਈ ਸਤਿਗੁਰੂ ਕਹਿੰਦੇ ਨੇ, ਨਾਨਕ ਸੋ ਪ੍ਰਭ ਸਦਾ ਧਿਆਈਐ, ਜਿਨ ਮੇਲਿਆ ਸਤਿਗੁਰ ਕਿਰਪਾ ਧਾਰ। ਗੁਰੂ ਨੇ ਰਮਜ਼ ਸਮਝਾ ਦਿੱਤੀ ਜ਼ਿੰਦਗੀ ਦੀ ਤੇ ਮਾਲਕ ਵਾਲੇ ਪਾਸੇ ਮੋੜ ਦਿੱਤਾ। ਇਹ ਵੀ ਮਾਲਕ ਦੀ ਹੀ ਕਿਰਪਾ ਹੈ।
ਨਾ ਸੁਣ ਕੇ, ਨਾ ਬੋਲ ਕੇ, ਤੇ ਉਸ ਦੇ ਮਨ ਵਿੱਚ ਕੀ ਹੈ, ਇਸ ਦਾ ਅੰਤ ਤਾਂ ਪਾਉਣ ਦਾ ਕੋਈ ਪ੍ਰਸ਼ਨ ਹੀ ਨਹੀਂ। ਮਨ ਵਿੱਚ ਤਾਂ ਦੂਜਾ ਆਦਮੀ ਪਾਸ ਬੈਠਾ ਹੋਵੇ ਤਾਂ ਮਾਈਂਡ ਰੀਡਰ ਤਾਂ ਪੜ੍ਹ ਲਵੇਗਾ, ਪਰ ਦੂਜੇ ਆਦਮੀ ਨੂੰ ਕੀ ਪਤਾ ਹੈ ਕਿ ਉਹ ਅੰਦਰ ਕੀ ਸੋਚ ਰਿਹਾ ਹੈ। ਨਿਰੰਕਾਰ ਤਾਂ ਮਸ਼ਵਰਾ ਕਿਸੇ ਨਾਲ ਕਰਦਾ ਹੀ ਨਹੀਂ, ਜੋ ਉਸ ਨੂੰ ਭਾਉਂਦਾ ਹੈ ਉਹ ਕਰਦਾ ਹੈ। ਉਸ ਦੇ ਮਨ ਵਿੱਚ ਕੀ ਹੈ ਕਿਸੇ ਨੂੰ ਕੋਈ ਪਤਾ ਨਹੀਂ। ਇਸੇ ਲਈ ਅਸੀਂ ਸਾਵਧਾਨ ਇੱਕ ਦੂਜੇ ਨੂੰ ਕਰਦੇ ਰਹਿੰਦੇ ਹਾਂ ਕਿ ਆਉਣ ਵਾਲੇ ਸਮੇਂ ਦਾ ਕੋਈ ਪਤਾ ਨਹੀਂ ਕੈਸਾ ਆਵੇ। ਸਾਵਧਾਨ ਰਹੋ, ਮਾਲਕ ਅੱਗੇ ਝੁਕੇ ਰਹੋ, ਹੈਂਕੜ ਦੀ ਗੱਲ ਨਾ ਕਰੋ। ਰਾਜਿਆਂ ਨੂੰ ਵੀ ਕਈ ਵਾਰੀ ਭੀਖ ਮੰਗਣੀ ਪਈ ਹੈ। ਮਹਾਰਾਣੀ ਜਿੰਦ ਕੌਰ ਦੇ ਸੰਬੰਧ ਵਿੱਚ ਕਿਹਾ ਜਾਂਦਾ ਹੈ, ਜਿਸ ਵੇਲੇ ਰਾਜ ਭਾਗ ਖੁੱਸ ਗਿਆ, ਇੱਕ ਦਿਨ ਭੱਠੀ ਤੇ ਵੀ ਉਸ ਨੂੰ ਦਾਣੇ ਮੰਗ ਕੇ ਚੱਬਣੇ ਪਏ। ਕੋਈ ਪਤਾ ਨਹੀਂ, ਸਮੇਂ ਤੋਂ ਬਚ ਕੇ ਰਹੋ, ਕੇਵਲ ਉਸ ਨੂੰ ਪਤਾ ਹੈ ਕਿ ਉਸ ਨੇ ਕੀ ਕਰਨਾ ਹੈ। ਅੰਤ ਨਾ ਜਾਪੈ ਕਿਆ ਮਨ ਮੰਤ, ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਜੋ ਆਕਾਰ ਉਸਨੇ ਬਣਾਏ ਨੇ, ਇਹ ਰਚਨਾ ਰਚੀ ਹੈ, ਸਰੀਰ ਰਚੇ ਨੇ, ਰੁੱਖ ਬਿਰਖ ਨੇ, ਪਸ਼ੂ ਪੰਛੀ ਨੇ, ਤਾਰੇ ਸਿਆਰੇ ਨੇ, ਧਰਤੀ ਹੈ, ਸੂਰਜ ਹੈ, ਚੰਦਰਮਾ ਹੈ, ਅਨੇਕ ਆਕਾਰ। ਔਰ ਕਮਾਲ ਦੀ ਗੱਲ ਇਹ ਹੈ ਕਿ ਕੋਈ ਵੀ ਇੱਕ ਆਕਾਰ ਦੂਜੇ ਨਾਲ ਹੂ ਬਹੂ ਨਹੀਂ ਮਿਲਦਾ। ਆਕਾਰ ਤਾਂ ਤੁਸੀਂ ਫੇਸ ਨੂੰ ਕਹਿ ਲਓਗੇ ਜਾਂ ਸਰੀਰ ਦੀ ਪੂਰੀ ਬਣਤਰ ਨੂੰ ਕਹਿ ਲਓਗੇ। ਇੱਕ ਆਦਮੀ ਦੇ ਅੰਗੂਠੇ ਦੇ ਨਿਸ਼ਾਨ ਵੀ, ਮਸਤਕ ਦੇ ਨਿਸ਼ਾਨ ਵੀ ਦੂਜੇ ਨਾਲ ਨਹੀਂ ਮਿਲਦੇ। ਸਾਰੀ ਦੁਨੀਆ 'ਚ ਟਰਾਈ ਕਰ ਲਵੋ। ਉਹ ਕੀ ਅਸੀਂ ਗਿਣਤੀ ਕਰਾਂਗੇ ਉਸਨੇ ਆਕਾਰ ਕਿਵੇਂ ਬਣਾਏ, ਇਹ ਕਿੰਨੀ ਵੱਡੀ ਕਾਰੀਗਰੀ ਹੈ। ਐਸਾ ਦਿਮਾਗ ਖੋਪੜੀ ਦੇ ਅੰਦਰ ਧਰ ਦਿੱਤਾ ਜੋ ਦੂਰ ਦੀਆਂ ਗੱਲਾਂ ਸੋਚ ਸਕਦਾ ਹੈ, ਫੀਲਿੰਗ ਕਰਦਾ ਹੈ, ਕਿੱਥੇ ਕੀ ਬੋਲਣਾ ਹੈ ਤਤਛਿਨ ਰਿਸਪੌਂਸ ਕਰਦਾ ਹੈ, ਖਤਰਾ ਹੈ ਸਾਵਧਾਨ ਕਰਦਾ ਹੈ। ਇਹ ਕੋਈ ਛੋਟੀ ਜਿਹੀ ਵਸਤੂ ਹੈ? ਕੋਈ ਅੰਤ ਨਹੀਂ। ਆਪਣੇ ਹੀ ਆਕਾਰ ਨੂੰ ਦੇਖ ਲਓ, ਪੂਰਾ ਸਮਝ ਨਹੀਂ ਸਕਦੇ ਅਸੀਂ, ਤੇ ਬਿਆਨ ਤਾਂ ਕੀ ਕਰਨਾ ਹੈ। ਅੰਤ ਨਾ ਜਾਪੈ ਕੀਤਾ ਆਕਾਰ, ਤੇ ਪੂਰੀ ਰਚਨਾ ਦੀ ਤਾਂ ਗੱਲ ਹੀ ਵੱਡੀ ਹੈ। ਅੰਤ ਨਾ ਜਾਪੈ ਪਾਰਾਵਾਰ, ਉਸ ਦਾ ਆਰਲਾ ਪਾਰਲਾ ਉਰਾਰ ਪਾਰ ਬੰਨਾ ਹੱਦ ਕੋਈ ਨਹੀਂ ਬਿਆਨ ਕਰ ਸਕਦਾ। ਸਦਾ ਤੋਂ ਹੈ, ਸਦਾ ਰਹੇਗਾ, ਸਰਬ ਕਲਾ ਸਮਰੱਥ ਹੈ। ਸਾਨੂੰ ਤਾਂ ਉਹ ਕਲਾ ਗਿਣਨੀਆਂ ਵੀ ਨਾ ਆਉਣ। ਅੰਤ ਕਾਰਨ ਕੇਤੇ ਬਿਲ ਲਾਹੇ, ਇੱਕ ਨਹੀਂ ਅਨੇਕਾਂ ਲੋਕਾਂ ਨੇ ਕੋਸ਼ਿਸ਼ਾਂ ਵੀ ਕੀਤੀਆਂ ਨੇ।
ਕਿ ਪਰਮਾਤਮਾ ਦੇ ਗੁਣਾਂ ਨੂੰ ਮੈਂ ਪੂਰਨ ਤੌਰ ਤੇ ਬਿਆਨ ਕਰ ਦਿਆਂ, ਤੇ ਹਰ ਵਖਿਆਨ ਕਰਨ ਵਾਲਾ ਬੰਦਾ ਇਸ ਭੁਲੇਖੇ ਵਿੱਚ ਪੈ ਸਕਦਾ ਹੈ ਕਿ ਮੈਂ ਬਹੁਤ ਲੰਮੇ ਵਖਿਆਨ ਵਿੱਚ ਬੜਾ ਪਰਮਾਤਮਾ ਦਾ ਵਖਿਆਨ ਕਰ ਦਿੱਤਾ ਹੈ। ਨਹੀਂ, ਹੰਕਾਰ ਵਿੱਚ ਮਤ ਕੋਈ ਆ ਜਾਏ ਕਿ ਮੇਰਾ ਦਿਮਾਗ ਹੈ ਤਾਂ ਮੈਂ ਦਲੀਲਾਂ ਦੇ ਰਿਹਾ ਹਾਂ। ਪੰਡਤ ਕੇਸ਼ਵ ਦੱਤ ਨੂੰ ਇਹ ਹੰਕਾਰ ਹੋ ਗਿਆ ਸੀ, ਉਹਨੇ ਰੱਬ ਦੀ ਹੋਂਦ ਤੋਂ ਹੀ ਇਨਕਾਰ ਕਰ ਦਿੱਤਾ, ਕਹਿੰਦਾ ਕੋਈ ਰੱਬ ਨਹੀਂ। ਗੱਡੇ ਕਿਤਾਬਾਂ ਦੇ ਭਰ ਕੇ ਨਾਲ ਲਈ ਫਿਰਨੇ, 500 ਚੇਲਾ ਨਾਲ, ਜਿੱਥੇ ਜਾਣਾ ਬਹਿਸ ਕਰਨ ਜਾਣਾ ਕਿ ਮੈਂ ਸਾਬਤ ਕਰਾਂਗਾ ਰੱਬ ਨਹੀਂ, ਰੱਬ ਨਹੀਂ। ਉਸਨੇ ਸਵਾਮੀ ਰਾਮਕ੍ਰਿਸ਼ਨ ਜੀ ਨੂੰ ਵੀ ਚਿੱਠੀ ਪਰਮਹੰਸ ਜੀ ਨੂੰ ਪਾ ਦਿੱਤੀ ਕਿ ਮੈਂ ਆਉਣਾ ਹੈ, ਸੁਨੇਹਾ ਭੇਜ ਦਿੱਤਾ ਤੇ ਇਸ ਕੰਮ ਲਈ ਆਉਣਾ, ਮੈਂ ਸਾਬਤ ਕਰਾਂਗਾ ਤੁਸੀਂ ਰੋਜ਼ ਰੱਬ ਦਾ ਢੰਡੋਰਾ ਦੇਈ ਜਾਂਦੇ ਹੋ, ਰੱਬ ਦੀ ਕੋਈ ਹਸਤੀ ਨਹੀਂ, ਭੁਲੇਖਾ ਹੈ, ਮੈਂ ਸਾਬਤ ਕਰਾਂਗਾ, ਮੈਂ ਬਹਿਸ ਕਰਨ ਆਉਣਾ ਹੈ। ਸਵਾਮੀ ਜੀ ਨੇ ਵਾਪਸ ਸੰਦੇਸ਼ਾ ਭੇਜਿਆ ਕਿ ਅਸੀਂ ਬਹਿਸ ਕਰਦੇ ਨਹੀਂ, ਹਾਂ ਤੂੰ ਆ, ਤੇਰਾ ਸਵਾਗਤ ਕਰਾਂਗੇ ਤੇ ਤੂੰ ਕਥਾ ਕਰੀਂ, ਅਸੀਂ ਸੁਣਾਂਗੇ, ਕੋਈ ਗੱਲ ਨਹੀਂ, ਅਸੀਂ ਸੰਗਤ ਵਿੱਚ ਬੈਠਾਂਗੇ। ਆ ਗਿਆ, ਬੜਾ ਸਵਾਗਤ ਕੀਤਾ ਸਵਾਮੀ ਜੀ ਨੇ, ਪਰ ਉਹ ਫਿਰ ਵੀ ਨਾ ਸਮਝਿਆ ਕਿ ਮੇਰੀ ਸੋਚ ਦਾ ਤੇ ਸਵਾਮੀ ਜੀ ਦੀ ਸੋਚ ਦਾ ਕਿੰਨਾ ਫਰਕ ਹੈ। ਮੂਰਖ ਨੂੰ ਸਮਝ ਜਲਦੀ ਨਹੀਂ ਆਉਂਦੀ। ਸ਼ਾਮ ਦਾ ਦੀਵਾਨ ਸਜਿਆ, ਉਸਨੇ ਲੈਕਚਰ ਦਿੱਤਾ। ਸਵਾਮੀ ਜੀ ਕਹਿਣ ਲੱਗੇ, ਤੂੰ ਜੋ ਤੈਨੂੰ ਭਾਉਂਦਾ ਹੈ ਉਹ ਲੈਕਚਰ ਦੇ, ਅਸੀਂ ਸੁਣਾਂਗੇ। ਕਹਿਣ ਲੱਗਾ ਜੀ ਲੈਕਚਰ ਦੀ ਸ਼ੁਰੂਆਤ ਵਿੱਚ ਹੀ ਕਿ ਜਿਸ ਕਿਸੇ ਨੇ ਮੈਨੂੰ ਪ੍ਰਸ਼ਨ ਕਰਨਾ ਹੋਵੇ ਵਿੱਚੇ ਹੱਥ ਖੜਾ ਕਰਕੇ ਮੈਨੂੰ ਟੋਕ ਸਕਦਾ ਹੈ, ਪੁੱਛ ਸਕਦਾ ਹੈ। ਸਵਾਮੀ ਜੀ ਆਖਣ ਲੱਗੇ, ਸਾਡੀ ਸੰਗਤ ਦਾ ਇਹ ਸੁਭਾਅ ਨਹੀਂ, ਤੂੰ ਬੋਲ। ਉਸਨੇ ਲੰਮਾ ਵਖਿਆਨ ਕੀਤਾ ਤੇ ਬਾਰ-ਬਾਰ ਗੱਲ ਇੱਥੇ ਲਿਆਂਦੀ, ਕੋਈ ਰੱਬ ਨਾਂ ਦੀ ਹਸਤੀ ਨਹੀਂ, ਮੈਂ ਸਾਬਤ ਕਰ ਰਿਹਾ ਹਾਂ ਰੱਬ ਨਹੀਂ। ਤੇ ਜਦੋਂ ਇੰਜ ਆਖੇ, ਸਵਾਮੀ ਜੀ ਸਟੇਜ ਦੇ ਕੋਲ ਬੈਠੇ ਰਾਮਕ੍ਰਿਸ਼ਨ ਜੀ ਆਖਣ, ਵਾਹ ਪੰਡਿਤ ਕੇਸ਼ਵ ਦੱਤ, ਕੀ ਦਿਮਾਗ ਪਾਇਆ ਹੈ, ਕੈਸੀਆਂ ਦਲੀਲਾਂ ਨੇ ਤੇਰੀਆਂ, ਬਈ ਕਮਾਲ ਕਰ ਦਿੱਤੇ, ਵਾਹ ਵਾਹ ਸਦਕੇ। ਉਸਨੇ ਸੋਚਿਆ ਸਵਾਮੀ ਜੀ ਦਾ ਤਾਂ ਕੰਮ ਹੋ ਗਿਆ ਹੈ, ਇਹ ਤਾਂ ਮੇਰੇ ਚੇਲੇ ਬਣਨਗੇ। ਜਦੋਂ ਭਾਸ਼ਣ ਸਮਾਪਤ ਹੋਣ ਤੇ ਆਇਆ, ਅਖੀਰ ਵਿੱਚ ਕਹਿਣ ਲੱਗਾ, ਹੁਣ ਮੈਂ ਸਮਾਪਤੀ ਕਰਨ ਲੱਗਾ ਹਾਂ, ਹੁਣ ਤਾਂ ਮੰਨ ਗਏ ਹੋ ਨਾ ਕਿ ਰੱਬ ਨਹੀਂ, ਮੈਨੂੰ ਕਿਸੇ ਨੇ ਪ੍ਰਸ਼ਨ ਨਹੀਂ ਕੀਤਾ, ਮੈਨੂੰ ਦਾਦ ਦਿੰਦੇ ਰਹੇ ਹੋ, ਵਾਹ ਵਾਹ ਕਹਿੰਦੇ ਰਹੇ ਹੋ, ਮੰਨ ਗਏ ਹੋ ਨਾ? ਸਵਾਮੀ ਜੀ ਆਖਣ ਲੱਗੇ, ਦਿਮਾਗ ਤੇਰੇ ਨੂੰ ਤਾਂ ਮੰਨਦੇ ਹਾਂ, ਪਰ ਮੇਰਾ ਇੱਕ ਛੋਟਾ ਜਿਹਾ ਪ੍ਰਸ਼ਨ ਹੈ, ਰੱਬ ਦੇ ਸੰਬੰਧ ਵਿੱਚ ਨਹੀਂ, ਉਹ ਤਾਂ ਤੂੰ ਸਾਬਤ ਹੀ ਕਰਦਾ ਕਿ ਹੈ ਨਹੀਂ। ਮੈਂ ਕੇਵਲ ਤੈਨੂੰ ਇਹ ਪੁੱਛਣਾ ਚਾਹੁੰਦਾ ਹਾਂ ਵੀ ਇੰਨਾ ਵਧੀਆ ਦਿਮਾਗ ਤੂੰ ਬਣਾਇਆ ਕਿਵੇਂ, ਇਹ ਤੂੰ ਰਚਿਆ ਹੀ?
ਕਹਿਣ ਲੱਗਾ, ਜੀ ਮੈਂ ਥੋੜ੍ਹੀ ਰਚ ਸਕਦਾ। ਤੇ ਉਹ ਆਖਣ ਲੱਗੇ, ਫਿਰ ਜਿਹਨੇ ਇੰਨਾ ਸੁੰਦਰ ਦਿਮਾਗ ਬਖਸ਼ਿਆ ਈ, ਉਸੇ ਦੀ ਹਸਤੀ ਨੂੰ ਇਨਕਾਰ ਕਰੀ ਜਾਂਦਾ। ਜੁੜ ਜਾ ਉਸ ਦਾਤੇ ਨਾਲ, ਹੋਰ ਬਖਸ਼ੇਗਾ। ਇਹ ਆਦਮੀ ਕੂੜਾ ਹੰਕਾਰ ਕਈ ਵਾਰੀ ਪਾਲ ਲੈਂਦਾ ਹੈ, ਪਰ ਪ੍ਰਭੂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਦਿਮਾਗ ਦਾਤ ਉਸ ਦੀ ਹੈ, ਕਿੰਨਾ ਸੁੰਦਰ ਸਾਨੂੰ ਆਕਾਰ ਦਿੱਤਾ, ਉਹ ਵੀ ਐਸਾ ਕਿ ਹਰ ਇੱਕ ਦਾ ਅਲੱਗ, ਦੁਨੀਆ ਦੇ ਕਿਸੇ ਵਿਅਕਤੀ ਦਾ ਦੂਜੇ ਨਾਲ ਨਹੀਂ ਮਿਲੇਗਾ। ਅੰਤ ਨਾ ਜਾਪੈ ਕੀਤਾ ਆਕਾਰ। ਕੇਵਲ ਮਨੁੱਖ ਦੀ ਹੀ ਗੱਲ ਨਹੀਂ, ਪਸ਼ੂ ਪੰਛੀ ਵੀ ਉਸਨੇ ਯੂਨੀਕ ਹੀ ਬਣਾਏ ਨੇ। ਬਿਰਛ ਬੂਟੇ ਵੀ ਇੱਕ ਦੂਜੇ ਨਾਲ ਮਿਲਦੇ ਨਹੀਂ। ਜਿਨ੍ਹਾਂ ਨੂੰ ਪਰਖਣਾ ਆਉਂਦਾ ਹੈ, ਉਹਨਾਂ ਦੀਆਂ ਅੱਖਾਂ ਸਮਝ ਜਾਂਦੀਆਂ ਨੇ। ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਉਰਾਰ ਪਾਰ ਤੇਰਾ ਕੋਈ ਨਹੀਂ ਜਾਣ ਸਕਦਾ, ਤੇਰਾ ਪਾਰਾਵਾਰ ਕੌਣ ਜਾਣੇ? ਜੋ ਹੈ ਹੀ ਬੇਅੰਤ, ਉਸ ਦਾ ਅੰਤ ਕਿਵੇਂ ਪਾ ਲਵੇਗਾ ਕੋਈ? ਅੰਤ ਕਾਰਨ ਕੇਤੇ ਬਿਲਲਾਹੇ। ਇਹ ਵੀ ਸੱਤ ਹੈ ਕਿ ਇੱਕ ਨਹੀਂ ਅਨੇਕਾਂ ਲੋਕ ਕੋਸ਼ਿਸ਼ ਕਰ ਕਰ ਥੱਕ ਗਏ ਨੇ। ਬੜੇ ਬੜੇ ਵਿਖਿਆਨ, ਬੜੇ ਬੜੇ ਭਾਸ਼ਣ, ਵੱਡੀਆਂ ਵੱਡੀਆਂ ਪੁਸਤਕਾਂ ਲਿਖ ਦਿੱਤੀਆਂ ਤੇ ਸੋਚਦੇ ਸਨ ਸਾਡੀ ਕਥਨੀ ਦਾ ਕੋਈ ਜਵਾਬ ਥੋੜ੍ਹੀ ਹੈ। ਬੜਾ ਬਿਰਲਾਪ ਕੀਤਾ। ਇਸ ਨੂੰ ਬਿਲਲਾਉਣਾ ਹੀ ਸਤਿਗੁਰੂ ਜੀ ਨੇ ਗਿਣਿਆ ਹੈ। ਇਹ ਜਿੰਨੇ ਯਤਨ ਨੇ, ਬੜੇ ਬਿਲਕਦੇ ਨੇ, ਬੜੀਆਂ ਕੋਸ਼ਿਸ਼ਾਂ ਕਰਦੇ ਨੇ, ਬੜੇ ਜ਼ਫਰ ਚਾਲਦੇ ਨੇ ਕਿ ਕਿਸੇ ਤਰ੍ਹਾਂ ਅਸੀਂ ਅੰਤ ਪਾ ਲਈਏ, ਲੇਕਿਨ ਇਹ ਬਿਲਲਾਉਣ ਤੋਂ ਵੱਧ ਕੁਝ ਨਹੀਂ, ਅੰਤ ਨਾ ਪਾ ਸਕਣਗੇ। ਅੰਤ ਪਾਉਣ ਲਈ ਵਿਲਕਦੇ ਬਹੁਤ ਨੇ, ਯਤਨ ਬਹੁਤ ਕਰਦੇ ਨੇ। ਅੰਤ ਕਾਰਨ ਕੇਤੇ ਬਿਲਲਾਹੇ, ਪਰ ਸੱਚ ਇਹ ਹੈ ਤਾ ਕੇ ਅੰਤ ਨਾ ਪਾਏ ਜਾਹੇ। ਕਿਸੇ ਐਂਗਲ ਤੋਂ ਵੀ ਸ਼ੁਰੂ ਕਰ ਲਓ, ਪਰਮਾਤਮਾ ਦੀ ਸਿਫਤਾਂ ਦਾ ਅੰਤ ਨਹੀਂ ਆਵੇਗਾ। ਇਹੋ ਅੰਤ ਨਾ ਜਾਣੈ ਕੋਏ, ਸਤਿਗੁਰੂ ਜੀ ਨੇ ਫੈਸਲਾ ਦੇ ਦਿੱਤਾ। ਦੁਨੀਆ ਦਾ ਕੋਈ ਵਿਅਕਤੀ ਐਸਾ ਨਹੀਂ ਜੋ ਪਰਮਾਤਮਾ ਦੇ ਗੁਣਾਂ ਦਾ, ਉਸ ਦੇ ਕਰਮ ਦਾ, ਉਸ ਦੀਆਂ ਦਾਤਾਂ ਦਾ ਕਿਸੇ ਪੱਖ ਤੋਂ ਵੀ ਅੰਤ ਪਾ ਸਕੇ। ਇਹੋ ਅੰਤ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਜਿੰਨਾ ਜਿੰਨਾ ਮਨੁੱਖ ਕੁਦਰਤ ਵਿੱਚ ਲੀਨ ਹੋ ਹੋ ਕੇ ਉਸ ਦੇ ਗੁਣ ਆਖਦਾ ਹੈ, ਉਨੀ ਹੋਰ ਵਡੇਰੀ ਦਿਸਦੀ ਹੈ, ਉਸ ਦੇ ਗੁਣ ਹੋਰ ਗਹਿਰੇ ਦਿਸਦੇ ਨੇ। ਬਹੁਤਾ ਕਹੀਐ ਬਹੁਤਾ ਹੋਏ। ਜਿਸ ਨੂੰ ਨਹੀਂ ਸਮਝ, ਉਹ ਤਾਂ ਛੋਟੀ ਜਿਹੀ ਗੱਲ ਆਖ ਦੇਗਾ, ਆ ਨਿੰਮ ਦਾ ਦਰਖਤ ਖੜਾ ਹੈ। ਜਿਸ ਨੂੰ ਸਮਝ ਹੈ, ਉਹ ਫਿਰ ਉਸ ਦੀ ਪੜਚੋਲ ਵਿੱਚ ਜਾਏਗਾ, ਇਹਦੇ ਪੱਤੇ ਐਸ ਕੰਮ ਆਉਂਦੇ ਨੇ, ਇਹਦੀਆਂ ਟਾਹਣੀਆਂ ਇਸ ਕੰਮ ਆਉਂਦੀਆਂ ਨੇ, ਨਮੋਲੀਆਂ ਇਸ ਕੰਮ ਆਉਂਦੀਆਂ ਨੇ, ਇਹਨਾਂ ਇਹਨਾਂ ਰੋਗਾਂ ਵਿੱਚ ਇਸ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ।
ਜਿਵੇਂ ਜਿਵੇਂ ਗਹਿਰੇ ਜਾਓਗੇ, ਇੱਕ ਚੀਜ਼ ਦਾ ਅੰਤ ਨਹੀਂ ਆਉਂਦਾ ਤੇ ਰਚਣ ਵਾਲੇ ਦਾ ਅੰਤ ਕੌਣ ਪਾ ਸਕਦਾ ਹੈ? ਬਹੁਤਾ ਕਹੀਐ ਬਹੁਤਾ ਹੋਏ, ਵੱਡਾ ਸਾਹਿਬ ਉੱਚਾ ਥਾਉ। ਉਹ ਨਿਰੰਕਾਰ ਸਭ ਤੋਂ ਵੱਡਾ ਹੈ, ਉਸ ਦੇ ਉੱਪਰ ਕੋਈ ਨਹੀਂ। ਸਭ ਤੋਂ ਉੱਚਾ ਮਰਾਤਬਾ ਵੀ ਉਸ ਦਾ ਹੈ, ਅਸਥਾਨ ਆਸਣ ਵੀ ਉਸ ਦਾ ਹੈ। ਵੱਡਾ ਸਾਹਿਬ ਉੱਚਾ ਥਾਂ, ਉੱਚਾ ਟਿਕਾਣਾ ਉਸੇ ਦਾ ਹੈ। ਉੱਚੇ ਉੱਪਰ ਉੱਚਾ ਨਾਮ, ਉਸ ਉੱਚੇ ਦਾ ਨਾਮ ਹੋਰ ਉੱਚਾ ਹੈ। ਮਤਲਬ ਨਾ ਉਸ ਦੀ ਉਚਾਈ ਦਾ ਅੰਤ, ਨਾ ਉਸ ਦੇ ਨਾਮ, ਨਾਮ ਗੁਣਾਂ ਤੋਂ ਧਰੇ ਨੇ, ਕਰਮ ਤੋਂ ਰੱਖੇ ਨੇ। ਜਿੰਨੇ ਵੀ ਨਾਮ ਅਸੀਂ ਜਪਨੇ ਆ, ਇਹਨਾਂ ਦਾ ਵੀ ਕੋਈ ਅੰਤ ਨਹੀਂ। ਵੱਡੇ ਤੋਂ ਵੱਡਾ ਨਾਮ ਵੀ ਉਸੇ ਦਾ ਹੀ ਹੈ। ਸੱਚ ਇਉਂ ਹੈ ਕਿ ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੈ ਸੋਏ। ਹੁਣ ਉਸ ਮਹਾਨ ਪ੍ਰਭੂ ਨੂੰ ਉਹੀ ਜਾਣ ਸਕੇ ਜਿਹੜਾ ਉਹਦੇ ਜੈਸਾ ਹੀ ਹੋਵੇ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਭਗਤ ਕਬੀਰ ਜੀ ਦੇ ਇਹਨਾਂ ਸ਼ਲੋਕਾਂ ਦੀ ਵਿਚਾਰ ਪਿਛਲੇ ਇੱਕ ਐਪੀਸੋਡ ਵਿੱਚ ਆਪਾਂ ਕਰ ਚੁੱਕੇ ਹਾਂ। ਏਵਡ ਉੱਚਾ ਹੋਵੇ ਕੋਏ, ਤੇ ਐਡਾ ਉੱਚਾ ਕੌਣ ਹੋ ਸਕਦਾ ਹੈ? ਹਾਂ, ਭਗਤ ਲੀਨ ਹੋ ਜਾਂਦਾ ਕਿਉਂਕਿ ਉਸ ਦੇ ਰੰਗ ਵਿੱਚ ਰੰਗੀਜਿਆ ਗਿਆ, ਰੰਗਿਆ ਗਿਆ। ਉਹ ਜਾਣ ਲੈਂਦਾ ਹੈ, ਪਰ ਉਸ ਵਿੱਚ ਅਭੇਦ ਹੋ ਜਾਂਦਾ ਹੈ, ਬਿਆਨ ਉਹ ਵੀ ਨਹੀਂ ਕਰ ਸਕਦਾ। ਗੁੰਗੇ ਦੀ ਮਠਿਆਈ ਤੋਂ ਵੱਧ ਕੋਈ ਚਰਚਾ ਨਹੀਂ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜੇਵਡ ਆਪ ਤੇਵਡ। ਹੁਣ ਉਸ ਮਾਲਕ ਦੀਆਂ ਦਾਤਾਂ ਨੂੰ ਵੇਖਣਾ ਹੋਵੇ ਨਾ, ਜੇਵਡ ਆਪ ਜਾਣੈ ਆਪ ਆਪ। ਕਿੰਨਾ ਵੱਡਾ ਹੈ ਉਹ ਨਿਰੰਕਾਰ, ਮਨੁੱਖ ਤਾਂ ਕੋਈ ਨਹੀਂ ਜਾਣ ਸਕਦਾ, ਮਸ਼ੀਨ ਕੋਈ ਨਹੀਂ ਜਾਣ ਸਕਦੀ, ਕੁਦਰਤ ਦਾ ਕੋਈ ਅੰਸ਼ ਨਹੀਂ ਜਾਣ ਸਕਦਾ, ਲੇਕਿਨ ਆਪ ਤਾਂ ਉਸ ਨੂੰ ਪਤਾ ਹੀ ਹੈ, ਉਸੇ ਨੂੰ ਹੀ ਪਤਾ ਹੈ, ਕੇਵਲ ਉਸ ਨੂੰ। ਕਰਤੇ ਕੀ ਮਿੱਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ। ਗੁਰੂ ਸੂਰਮਾ ਜਾਣਦਾ ਹੈ, ਪਰ ਉਹ ਬਿਆਨ ਨਹੀਂ ਗੁਰੂ ਵੀ ਕਰ ਸਕਦਾ। ਉਸ ਨੂੰ ਵੀ ਆਖਣਾ ਪੈਂਦਾ ਹੈ ਬੇਅੰਤ ਹੈ, ਬੇਅੰਤ ਹੈ। ਸਤਿਗੁਰੂ ਜੀ ਨੇ ਬਾਰ-ਬਾਰ ਇਹੀ ਤਾਂ ਢੰਡੋਰਾ ਦਿੱਤਾ ਹੈ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਉਸ ਦੀ ਨਜ਼ਰ ਵਿੱਚ, ਉਸ ਦੀ ਰਹਿਮਤ ਵਿੱਚ ਹੀ ਸਭ ਦਾਤਾਂ ਵਰਸਦੀਆਂ ਹਨ। ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ। ਮਾਲਕ ਦੀ ਨਜ਼ਰ ਸਵੱਲੀ ਮੰਗਿਆ ਕਰੋ, ਉਹ ਸਦਾ ਸਵੱਲੀ ਹੈ, ਇਹ ਵੀ ਖਿਆਲ ਰੱਖਣਾ।
ਪਰਮਾਤਮਾ ਕੋਈ ਕ੍ਰੋਧਵਾਨ ਨਹੀਂ, ਕ੍ਰੋਧੀ ਨਹੀਂ। ਜੇ ਕ੍ਰੋਧੀ ਹੁੰਦਾ ਤੇ ਜਿੰਨੇ ਕੁ ਔਗਣ ਅਸੀਂ ਜ਼ਿੰਦਗੀ 'ਚ ਕਮਾਉਂਦੇ ਹਾਂ, ਰੋਟੀ ਵੀ ਨਸੀਬ ਨਾ ਹੁੰਦੀ। ਕਲਗੀਧਰ ਪਾਤਸ਼ਾਹ ਜੀ ਦਾ ਫਰਮਾਨ ਹੈ, ਦੀਨ ਦਇਆਲ ਦਇਆ ਨਿਧ ਦੋਖਨ ਦੇਖਤ ਹੈ। ਸਾਡਾ ਕੋਈ ਐਬ ਉਸ ਪਾਸੋਂ ਛੁਪਿਆ ਹੋਇਆ ਨਹੀਂ, ਦੇਖਦਾ ਹੈ। ਪਰ ਫਿਰ ਵੀ ਕਮਾਲ ਹੈ, ਦੀਨ ਦਇਆਲ ਦਇਆ ਨਿਧ ਦੋਖਨ ਦੇਖਤ ਹੈ, ਪਰ ਦੇਤ ਨਾ ਹਾਰੈ। ਦਾਤਾਂ ਦੇਣ ਤੋਂ ਫਿਰ ਵੀ ਨਹੀਂ ਹਾਰਿਆ, ਫਿਰ ਵੀ ਪਾਲੀ ਜਾਂਦਾ। ਕੌਣ ਜਾਣੇ ਕੱਲ੍ਹ ਹੀ ਇਹਨੂੰ ਸਮਝ ਆ ਜਾਏ। ਉਹ ਦਿਆਲੂ ਹੈ, ਉਸ ਦੀ ਦਇਆ ਦਾ ਕੋਈ ਅੰਤ ਨਹੀਂ। ਪਰਮਾਤਮਾ ਇਹ ਰਹਿਮਤ ਕਰੇ ਸਾਡੇ ਸਭਨਾਂ ਦੇ ਉੱਪਰ ਕਿ ਅਸੀਂ ਉਸ ਦੀਆਂ ਦਾਤਾਂ ਨੂੰ ਗੌਰ ਨਾਲ ਦੇਖ ਕੇ, ਅਨੁਭਵ ਵਿੱਚ ਲਿਆ ਕੇ ਉਸ ਦਾਤੇ ਦੇ ਸ਼ੁਕਰਾਨੇ ਵਿੱਚ ਜੁੜ ਸਕੀਏ। ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਖਿਮਾ ਕਰ ਦੇਣੀਆਂ। ਅੰਤ ਵਿੱਚ ਉਹੀ ਬੇਨਤੀ, ਇੱਕ ਛੋਟਾ ਜਿਹਾ ਪ੍ਰਸ਼ਨ ਬਲਜੀਤ ਸਿੰਘ ਜੀ ਕੰਬੋਜ ਹੋਰਾਂ ਵੱਲੋਂ ਆਇਆ ਸੀ ਕਿ ਸਾਧੂਆਂ ਦੇ ਡੇਰੇ ਤਾਂ ਦੁਕਾਨਾਂ ਹੀ ਨੇ, ਬਿਜ਼ਨਸ ਹੈ। ਐਸੀ ਗੱਲ ਨਹੀਂ ਕਿ ਬੀਜ ਨਾਸ ਹੋ ਜਾਏਗਾ, ਲੇਕਿਨ ਇਹ ਵੀ ਸੱਤ ਹੈ ਕਿ ਸਾਵਧਾਨ ਰਹੋ, ਪਾਖੰਡ ਦੇ ਪੁਜਾਰੀ ਨਾ ਬਣੋ। ਮੈਂ ਤਾਂ ਇੰਨਾ ਹੀ ਆਖ ਸਕਦਾ ਹਾਂ। ਲਿਬਾਸ ਤੋਂ ਸੰਤ ਦੀ ਪਹਿਚਾਣ ਨਹੀਂ ਹੁੰਦੀ। ਸਾਧ ਨਾਮ ਨਿਰਮਲਤਾ ਕੇ ਕਰਮ, ਜਾ ਕੇ ਕਰਮ ਜਿਸ ਦੇ ਚੰਗੇ ਨੇ, ਸੰਤਾਂ ਵਾਲੇ ਨੇ, ਉਹ ਸੰਤ ਹੈ। ਕਿਧਰੇ ਭਟਕਣ ਦੀ ਲੋੜ ਨਹੀਂ। ਅਖੀਰ ਵਿੱਚ ਮੈਂ ਬੇਨਤੀ ਕਰਦਾ ਹਾਂ ਕਿ ਚੈਨਲ ਸਬਸਕ੍ਰਾਈਬ ਕਰਨ ਦੀ ਸਪੀਡ ਥੋੜ੍ਹੀ ਜਿਹੀ ਤੇਜ਼ ਕਰੋ ਪਲੀਜ਼। ਜਿੰਨੇ ਵਿਅਕਤੀ ਸੁਣ ਰਹੇ ਹੋ ਇਸ ਵਿਚਾਰ ਨੂੰ, ਉਹ ਹੁਣੇ ਹੀ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਸ਼ੇਅਰ ਜ਼ਰੂਰ ਕਰੋ, ਇਹ ਵੀ ਨਿਮਰਤਾ ਸਹਿਤ ਬੇਨਤੀ ਹੈ ਕਿ ਜਿੰਨਾ ਕੁ ਤੁਹਾਡਾ ਸਰਕਲ ਹੈ, ਇਹ ਗੁਰਬਾਣੀ ਦੇ ਪ੍ਰਚਾਰ ਵਿੱਚ ਹਿੱਸਾ ਇਉਂ ਪਾਓ ਕਿ ਵੀਡੀਓ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰੋ। ਕਮੈਂਟਸ ਦਿਓਗੇ, ਧੰਨਵਾਦੀ ਹੋਵਾਂਗੇ। ਕੋਈ ਵੀ ਵਿਚਾਰ ਆਪ ਜੀ ਦੀ ਆਈ, ਸਵਾਗਤ ਹੈ। ਸੋ ਇੱਥੇ ਹੀ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।